WARRIORS IMMIGRATION ਵੱਲੋਂ ਦੋਰਾਹਾ ਵਿਖੇ ਖੋਲ੍ਹਿਆ ਗਿਆ ਨਵਾਂ ਇਮੀਗ੍ਰੇਸ਼ਨ ਅਤੇ ਪੀਟੀਈ ਆਈਲੈਟਸ ਦਾ ਨਵਾਂ ਸੈਂਟਰ, ਜਿੱਥੇ ਤੁਹਾਨੂੰ ਵਾਜਬ ਪੈਸਿਆਂ ਦੇ ਵਿੱਚ ਪੀਟੀਈ ਆਈਲੈਟਸ ਬਹੁਤ ਹੀ ਤਜਰਬੇਕਾਰ ਟ੍ਰੇਨਰਾਂ ਵੱਲੋਂ ਕਰਵਾਈ ਜਾਏਗੀ। ਜੇਕਰ ਤੁਸੀਂ ਬਾਹਰ ਜਾਣ ਦੇ ਚਾਹਵਾਨ ਹੋ ਤਾਂ ਬੇਫਿਕਰ ਹੋ ਕੇ WARRIORS IMMIGRATION ਵਾਲਿਆਂ ਕੋਲ ਪਹੁੰਚੋ ਅਤੇ ਆਪਣਾ ਵੀਜ਼ਾ ਲਗਵਾਓ। ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਮੁੰਡੀ ਸਾਹਿਬ, ਪਾਇਲ 'ਚ ਤਾਂ ਛਾਏ ਹੋਏ ਹੋ, ਇਸ ਵਾਰ ਦੋਰਾਹੇ ਕੀ ਲੈ ਕੇ ਆਏ?
ਜਿਵੇਂ ਕਿ ਸਾਨੂੰ ਨਾ ਬਹੁਤ ਕਿਊਰੀਜ਼ ਆ ਰਹੀਆਂ ਸੀ ਦੋਰਾਹੇ ਤੋਂ। ਦੋਰਾਹੇ ਤੋਂ ਹਰ ਕਿਸੇ ਨੂੰ ਪਾਇਲ ਜੋ ਏਰੀਆ ਸੀ ਬਹੁਤ ਦੂਰ ਪੈਂਦਾ ਸੀ, ਤਾਂ ਜੋ ਸਟੂਡੈਂਟਸ ਦੀ ਮੰਗ ਨੂੰ ਦੇਖਦੇ ਹੋਏ ਦੋਰਾਹੇ ਦੇ ਵਿੱਚ ਅਸੀਂ ਇੱਕ ਨਵਾਂ IELTS and immigration centre open ਕਰਨ ਜਾ ਰਹੇ ਹਾਂ, WARRIORS IMMIGRATION, ਜੋ ਕਿ ਦਾਣਾ ਮੰਡੀ ਪਾਇਲ ਦੇ ਵਿੱਚ ਐਡਜੋਇਨਿੰਗ ਟੂ ਕੋਟਕ ਮਹਿੰਦਰਾ ਬੈਂਕ ਅਸੀਂ ਖੋਲ ਰਹੇ ਹਾਂ ਜੀ।
ਮੁੰਡੀ ਸਾਹਿਬ, ਗੱਲ ਕਰਦੇ ਹਾਂ, ਤੁਸੀਂ ਹੁਣੇ ਗੱਲ ਕੀਤੀ ਆਪਣਾ ਆਈਲੈਟਸ ਵਗੈਰਾ ਦੀ, ਤਾਂ ਦੋਰਾਹਾ ਦੇ ਵਿੱਚ ਥੋਕ ਦੇ ਭਾਅ ਇਸ ਤਰ੍ਹਾਂ ਦੇ ਇੰਸਟੀਚਿਊਟ ਬਣੇ ਹੋਏ ਨੇ, ਤੁਸੀਂ ਕੀ ਖਾਸ ਲੈ ਕੇ ਆਏ?
ਨੋ ਡਾਊਟ ਬਹੁਤ ਇੰਸਟੀਚਿਊਟ ਹੋਣਗੇ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਪੁਰਾਣੇ ਰਿਜ਼ਲਟਸ ਸਪੈਸ਼ਲੀ ਪੀਟੀਈ ਦੇ, ਜਿਹੜੇ ਦੇ ਅਸੀਂ ਪਿਛਲੇ ਸਕੋਰ ਦੇ ਵਿੱਚ 85 ਤੋਂ ਉੱਤੇ ਸਕੋਰ ਕੀਤੇ ਨੇ, ਆਈਲੈਟਸ ਦੇ ਵਿੱਚ 8.5 ਸਾਡੇ ਬੱਚੇ ਦੇ ਸਕੋਰ ਆਏ ਨੇ ਲਾਸਟ ਈਅਰ ਹੀ ਪਾਇਲ ਦੇ ਇੰਸਟੀਚਿਊਟ ਦੇ ਵਿੱਚ। ਸਾਡੇ ਕੋਲ ਜੋ ਐਕਸਪੀਰੀਅੰਸ ਫੈਕਲਟੀ ਨੇ, ਜੋ ਪਿਛਲੇ 15-15 ਸਾਲ ਤੋਂ ਪੜ੍ਹਾ ਰਹੇ ਨੇ, ਇਹ ਨਹੀਂ ਹੈ ਕੋਈ ਪਲੱਸ 2 ਕਰਕੇ ਪੜ੍ਹਾਉਣ ਲੱਗ ਗਿਆ, ਘੱਟੋ ਘੱਟ BA, MA, MEd ਇਦਾਂ ਦੇ ਸਾਡੇ ਕੋਲ ਫੈਕਲਟੀ ਨੇ। ਸੈਕੰਡ ਥਿੰਗ, ਅਸੀਂ ਦੋਏ ਜਾਣੇ ਪਿਛਲੇ 15 ਸਾਲ ਤੋਂ ਇਮੀਗ੍ਰੇਸ਼ਨ ਦੇ ਫੀਲਡ 'ਚ ਕੰਮ ਕਰ ਰਹੇ ਹਾਂ। ਮੈਂ ਵੀ ਐਡਵੋਕੇਟ ਹਾਂ, ਮੇਰੇ ਨਾਲ ਗੁਰਕਰਨ ਇਹ ਵੀ ਐਡਵੋਕੇਟ ਨੇ। We are bit higher than another's, ਸਾਨੂੰ ਜ਼ਿਆਦਾ ਐਕਸਪੀਰੀਅੰਸ ਆ ਵੀ ਇੱਕ ਫਾਈਲ ਕਿੱਦਾਂ ਪ੍ਰੈਜ਼ੈਂਟ ਕਰਨੀ ਹੈ। That's why ਅਸੀਂ ਦੋਰਾਹੇ ਦੇਖਦੇ ਹੋ ਕਿ ਦੋਰਾਹੇ ਇੰਸਟੀਚਿਊਟ ਤਾਂ ਜ਼ਰੂਰ ਹੈਗੇ ਆ, ਪਰ ਅਪ ਟੂ that quality ਜੋ ਇੱਕ ਬੱਚੇ ਨੂੰ ਚਾਹੀਦਾ, ਜਿਹਦੇ ਲਈ ਉਹ ਖੰਨਾ ਜਾਂ ਲੁਧਿਆਣਾ ਭੱਜਦਾ, ਉਸ ਦੌੜ ਨੂੰ ਖਤਮ ਕਰਨ ਦੇ ਲਈ ਅਸੀਂ ਦੋਰਾਹੇ ਆਏ ਹਾਂ।
ਮੁੰਡੀ ਸਾਹਿਬ, ਗੱਲ ਕਰਦੇ ਹਾਂ, ਦੋਰਾਹਾ ਦੇ ਲਈ ਐਸੀ ਕੀ ਖਾਸ ਆਫਰ ਹੈ ਕਿ ਜੋ ਸਟੂਡੈਂਟ ਤੁਹਾਡੇ ਵੱਲ ਅਟਰੈਕਟ ਹੋ ਜਾਣ?
ਸਾਡੇ ਕੋਲੇ ਇਹ ਇਸ ਏਰੀਏ ਦਾ, ਇਕੱਲਾ ਦੋਰਾਹੇ ਦਾ ਨਹੀਂ, ਆਪਣੇ ਏਰੀਏ 'ਚ ਕਿੰਨੇ ਵੀ ਦੂਰ ਤੱਕ ਪਤਾ ਕਰ ਲਿਓ, ਅੱਜ ਦੀ ਘੜੀ ਦੇ ਵਿੱਚ ਆਸਟ੍ਰੇਲੀਆ ਦਾ ਸਟੂਡੈਂਟ ਦਾ ਪੈਕੇਜ ਕੋਈ ਨਹੀਂ ਕਰਦਾ। ਲੋਕ ਕਹਿੰਦੇ ਨੇ 6 ਮਹੀਨੇ ਪੁਰਾਣੇ ਫੰਡ ਚਾਹੀਦੇ ਨੇ, 7 ਮਹੀਨੇ ਪੁਰਾਣੇ ਫੰਡ ਚਾਹੀਦੇ, ਪਰ ਅਸੀਂ ਉਹ ਕਹਿੰਦੇ ਆ ਵੀ ਸਾਰੇ ਪੈਸੇ ਅਸੀਂ, ਫੰਡ ਵੀ ਅਸੀਂ ਦਿਖਾਵਾਂਗੇ, ਸਾਰੇ ਪੈਸੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਵਾਂਗੇ। ਇਦਾਂ ਦੀ ਆਫਰ ਕੋਈ ਵੀ ਆਪਣੇ ਨੇੜੇ ਤੇੜੇ ਏਰੀਏ 'ਚ ਲੁਧਿਆਣੇ ਤੱਕ ਵੀ ਦੇ ਕੇ ਦਿਖਾ ਦੇਵੇ ਤਾਂ ਸਾਡੇ ਨਾਲ ਗੱਲ ਕਰਿਓ ਜੀ।
ਮੁੰਡੀ ਸਾਹਿਬ, ਬਾਹਰ ਜਾਣ ਦੇ ਇੱਛੁਕ ਸਟੂਡੈਂਟ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਿਰਫ ਮੇਰਾ ਤਾਂ ਮੈਸੇਜ ਨਹੀਂ, ਇੱਕ ਰਿਕੁਐਸਟ ਆ ਵੀ ਸਹੀ ਤਰੀਕੇ ਨਾਲ ਸਹੀ ਕੰਟਰੀ ਜਾਓ। ਡਿਪੈਂਡ ਕਰਦਾ ਤੁਸੀਂ ਕਿੱਦਾਂ ਦਾ ਕੋਰਸ ਲੈ ਕੇ ਜਾਂਦੇ ਹੋ, ਤੁਹਾਡੀ ਪਹਿਲਾਂ ਬ੍ਰਾਂਡ, ਮਤਲਬ ਤੁਹਾਡਾ ਕਿਸ ਫੀਲਡ ਦੇ ਵਿੱਚ ਹੋ, ਤੁਸੀਂ ਅਕਾਊਂਟਸ ਦੇ ਨਾਲ ਰਿਲੇਟਡ ਹੋ, ਕਮਰਸ ਕਰ ਰਹੇ ਹੋ, ਮੈਡੀਕਲ ਸਾਇੰਸ ਦੇ ਵਿੱਚ ਹੋ, ਤੁਸੀਂ ਉਸ ਰਿਲੇਟਡ ਜਿੱਥੇ ਤੁਹਾਨੂੰ ਕੋਈ ਸੰਭਾਲਣ ਵਾਲਾ ਹੋਵੇ ਤੇ ਪ੍ਰੋਪਰ ਕੋਰਸ ਹੋਵੇ ਤੇ ਜਿੱਥੇ ਪੀਆਰ ਦੇ ਵੀ 100% ਹੋਵੇ, ਇਦਾਂ ਦੀ ਕੰਟਰੀ ਦੇ ਵਿੱਚ ਇੱਕ ਪਰਫੈਕਟ ਲੀਗਲ ਟੀਮ ਜਿਹਨੂੰ ਬਹੁਤ ਐਕਸਪੀਰੀਅੰਸ ਆ, ਜਿਵੇਂ ਮੈਂ ਤੇ ਗੁਰਕਰਨ ਆ। ਅੱਜ ਮੈਂ ਕੁਝ ਵੀ ਕਹੀ ਚੱਲਾਂ, ਲੋਕਾਂ ਨੂੰ ਬਹੁਤ ਵੱਡਾ ਲੱਗੂਗਾ, ਪਰ ਜਦੋਂ ਅਸੀਂ ਰਿਜ਼ਲਟ ਨਾ ਡਿਲੀਵਰ ਕਰਦੇ ਹਾਂ ਜਦ ਖੁਸ਼ੀ ਬਹੁਤ ਹੁੰਦੀ ਹੈ।
ਮੁੰਡੀ ਸਾਹਿਬ, ਮੈਂ ਜ਼ਰੂਰ ਚਾਹੂੰਗਾ ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਇੱਥੇ ਦਾ ਐਡਰੈਸ ਕਨਫਰਮ ਕਰੋ।
ਇਹ ਹੈਗਾ ਜੀ ਗ੍ਰੇਨ ਮਾਰਕੀਟ, ਯਾਨੀ ਕਿ ਦਾਣਾ ਮੰਡੀ, ਜਿਹੜੀ ਪੁਰਾਣਾ ਦਾਣਾ ਮੰਡੀ ਆ ਦੋਰਾਹੇ ਵਿੱਚ, ਕੋਟਕ ਮਹਿੰਦਰਾ ਬੈਂਕ ਦੇ ਨਾਲ, ਨੀਅਰ ਸਨਾਤਨ ਧਰਮ ਮੰਦਿਰ ਦੇ ਨਾਲ।